ਪੈਰਿਸ ਓਲੰਪਿਕ 2024 ਦਾ ਆਗਾਜ਼ ਹੋ ਚੁੱਕਿਆ ਹੈ। ਖਿਡਾਰੀ ਆਪਣੇ ਆਪਣੇ ਦੇਸ਼ ਦਾ ਨਾਂ ਚਮਕਾਉਣ ਲਈ ਤਿਆਰ ਨੇ। ਮੈਡਲ ਜਿੱਤਣ ਲਈ ਖਿਡਾਰੀਆਂ ਦੀ ਜੱਦੋ-ਜਹਿਦ ਜਾਰੀ ਹੈ। ਪਰ ਓਲੰਪਿਕ ਦੇ ਇਤਿਹਾਸ 'ਚ ਇੱਕ ਅਜਿਹੀ ਘਟਨਾ ਹੈ ਜਿਸ ਨੂੰ ਯਾਦ ਕਰਕੇ ਅੱਜ ਵੀ ਲੋਕ ਡਰ ਜਾਂਦੇ ਨੇ। ਉਹ ਮੰਜ਼ਰ ਅੱਜ ਵੀ ਲੋਕਾਂ ਦੀਆਂ ਅੱਖਾਂ ਸਾਹਮਣੇ ਆ ਜਾਂਦਾ ਹੈ ਜਦੋਂ ਉਹਨਾਂ ਨੇ ਗੋਲੀਆਂ ਦੀਆਂ ਆਵਾਜ਼ਾਂ ਤੇ ਖੂਨ ਨਾਲ ਲੱਥਪੱਥ ਖਿਡਾਰੀਆਂ ਨੂੰ ਦੇਖਿਆ ਸੀ। ਬਲੈਕ ਸਤੰਬਰ ਦੇ ਨਾਂ ਤੋਂ ਇਹ ਦਿਨ ਇਤਿਹਾਸ 'ਚ ਦਰਜ ਹੋ ਗਿਆ। ਇਹ ਸੀ 5 ਸਤੰਬਰ 1972 ਦਾ ਦਿਨ, ਜਦੋਂ ਓਲੰਪਿਕ ਖੇਡਾਂ ਦਾ ਆਯੋਜਨ ਜਰਮਨੀ ਦੇ ਸ਼ਹਿਰ ਮਿਊਨਿਖ 'ਚ ਹੋਇਆ ਸੀ। ਇਸ 'ਚ ਹਿੱਸਾ ਲੈਣ ਲਈ ਦੁਨੀਆ ਦੇ ਕਈ ਦੇਸ਼ਾਂ ਤੋਂ ਖਿਡਾਰੀ ਆਏ। ਇਸ 'ਚ ਇਜ਼ਰਾਈਲੀ ਵੀ ਸ਼ਾਮਿਲ ਸਨ। ਪਰ ਇਸ ਓਲੰਪਿਕ 'ਚ ਅਜਿਹਾ ਕਤਲੇਆਮ ਦੇਖਣ ਨੂੰ ਮਿਲਿਆ ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਦਰਅਸਲ ਇਸ ਓਲੰਪਿਕ ਦੌਰਾਨ ਫਲਸਤੀਨੀ ਅੱਤਵਾਦੀ ਸੰਗਠਨ ਬਲੈਕ ਸਤੰਬਰ ਦੇ 8 ਮੈਂਬਰਾਂ ਨੇ ਇਜ਼ਰਾਈਲੀ ਖਿਡਾਰੀਆਂ ਤੇ ਹਮਲਾ ਕਰ ਦਿੱਤਾ। ਇਸ ਹਮਲੇ 'ਚ 11 ਖਿਡਾਰੀ ਸਮੇਤ 12 ਲੋਕਾਂ ਦੀ ਮੌਤ ਹੋ ਗਈ। ਅੱਤਵਾਦੀਆਂ ਨੇ ਖਿਡਾਰੀਆਂ ਨੂੰ ਮਾਰਨ ਲਈ ਪਲਾਨ ਬਣਾਇਆ ਸੀ। ਰਿਪੋਰਟਾਂ ਦੇ ਮੁਤਾਬਕ ਟਰੈਕਸੂਟ ਪਾ ਕੇ ਖਿਡਾਰੀਆਂ ਦੇ ਅੰਦਾਜ਼ 'ਚ ਅੱਤਵਾਦੀ ਇਮਾਰਤ ਅੰਦਰ ਦਾਖਲ ਹੋਏ। ਉਹਨਾਂ ਨੇ ਐਥਲੀਟ ਬੈਗ 'ਚ ਹਥਿਆਰ ਲੁਕਾਏ ਹੋਏ ਸੀ। ਜਿਵੇਂ ਹੀ ਉਹ ਹੋਸਟਲ 'ਚ ਦਾਖਲ ਹੋਏ ਜਿੱਥੇ ਇਜ਼ਰਾਈਲੀ ਟੀਮ ਬੈਠੀ ਸੀ, ਹਥਿਆਰਬੰਦ ਅੱਤਵਾਦੀਆਂ ਨੇ ਸਾਰੇ ਕਮਰਿਆਂ ਦੀ ਤਲਾਸ਼ੀ ਲਈ ਤੇ ਸਾਰੇ 11 ਇਜ਼ਰਾਈਲੀ ਖਿਡਾਰੀਆਂ ਨੂੰ ਬੰਧਕ ਬਣਾ ਲਿਆ। ਹਾਲਾਂਕਿ ਖਿਡਾਰੀਆਂ ਤੇ ਹਮਲਾ ਹੁੰਦਾ ਦੇਖ ਇਜ਼ਰਾਈਲ ਦੀ ਕੁਸ਼ਤੀ ਟੀਮ ਦੇ ਕੋਚ ਮੈਸੋ ਵੈਨ ਬਰਗ ਨੇ ਰਸੋਈ ਤੋਂ ਚਾਕੂ ਚੁੱਕ ਕੇ ਅੱਤਵਾਦੀਆਂ ਨਾਲ ਲੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਵੀ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕੁਝ ਘੰਟਿਆਂ ਬਾਅਦ ਇਹ ਖਬਰ ਪੂਰੀ ਦੁਨੀਆ 'ਚ ਫੈਲ ਗਈ। ਸਵਾਲ, ਆਖਰ ਫਲਸਤੀਨੀ ਅੱਤਵਾਦੀਆਂ ਨੇ ਇਜ਼ਰਾਈਲ ਖਿਡਾਰੀਆਂ ਨੂੰ ਹੀ ਕਿਉਂ ਮਾਰਿਆ? ਦਰਅਸਲ ਬਲੈਕ ਸਤੰਬਰ ਦੀ ਇਹ ਕਹਾਣੀ ਉਸ ਵੇਲੇ ਦੀ ਹੈ ਜਦੋਂ ਫਲਸਤੀਨ ਦੀ ਆਜ਼ਾਦੀ ਦਾ ਮੂਵਮੈਂਟ ਆਪਣੀ ਚਰਮ ਸੀਮਾ ਤੇ ਸੀ। PLO ਦੇ ਲੜਾਕੇ ਪੂਰੀ ਦੁਨੀਆ 'ਚ ਅੱਤਵਾਦੀ ਹਮਲਿਆਂ ਦੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਸੀ। ਰਿਪੋਰਟਾਂ ਦੇ ਮੁਤਾਬਕ ਫਲਸਤੀਨੀ ਅੱਤਵਾਦੀਆਂ ਦੀ ਮੰਗ ਸੀ ਇਜ਼ਰਾਈਲ ਆਪਣੀ ਜੇਲ੍ਹਾਂ 'ਚ ਕੈਦ 234 ਫਲਸਤੀਨੀਆਂ ਨੂੰ ਰਿਹਾ ਕਰੇ। ਅੱਤਵਾਦੀਆਂ ਨੇ ਇਜ਼ਰਾਈਲ ਨੂੰ ਡਰਾਉਣ ਲਈ ਪਹਿਲਾਂ ਦੋ ਖਿਡਾਰੀਆਂ ਨੂੰ ਮਾਰਿਆ, ਪਰ ਇਜ਼ਰਾਈਲ ਝੁਕਣ ਲਈ ਤਿਆਰ ਨਹੀਂ ਹੋਇਆ। ਇੱਕ ਪਾਸੇ ਜਿੱਥੇ ਅੱਤਵਾਦੀ ਗੁੱਸੇ 'ਚ ਆ ਗਏ, ਉੱਥੇ ਦੂਜੇ ਪਾਸੇ ਅੱਤਵਾਦੀਆਂ ਨਾਲ ਨਜਿੱਠਣ ਲਈ ਸਰਕਾਰ ਵੀ ਪਲਾਨ ਬਣਾ ਰਹੀ ਸੀ। ਜਿਵੇਂ ਹੀ ਅੱਤਵਾਦੀ ਖਿਡਾਰੀਆਂ ਨੂੰ ਬੰਧਕ ਬਣਾ ਕੇ ਏਅਰਪੋਰਟ ਤੇ ਪਹੁੰਚੇ ਤਾਂ ਸਰਕਾਰ ਨੇ ਉੱਥੇ ਪਹਿਲਾਂ ਤੋਂ ਹੀ ਸ਼ਾਰਪ ਸ਼ੂਟਰ ਤੈਨਾਤ ਕਰ ਦਿੱਤੇ ਸੀ। ਫਿਰ ਜਦੋਂ ਸ਼ਾਰਪ ਸ਼ੂਟਰਾਂ ਨੇ ਅੱਤਵਾਦੀਆਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਤਾਂ ਗੁੱਸੇ 'ਚ ਅੱਤਵਾਦੀਆਂ ਨੇ ਸਾਰੇ ਖਿਡਾਰੀਆਂ ਨੂੰ ਮਾਰ ਦਿੱਤਾ। ਇਸ ਕਤਲੇਆਮ ਤੋਂ ਬਾਅਦ ਖੇਡਾਂ ਨੂੰ ਰੋਕ ਦਿੱਤਾ ਗਿਆ। ਫਿਰ 34 ਘੰਟਿਆਂ ਬਾਅਦ ਖੇਡਾਂ ਮੁੜ ਸ਼ੁਰੂ ਹੋਈਆਂ।
ਆਪਣੇ ਖਿਡਾਰੀਆਂ ਦੀ ਮੌਤ ਇਜ਼ਰਾਈਲ ਨੂੰ ਪਰੇਸ਼ਾਨ ਕਰ ਰਹੀ ਸੀ, ਇਸ ਲਈ ਉਹਨਾਂ ਨੇ ਬਦਲਾ ਲੈਣ ਲਈ ਇਜ਼ਰਾਈਲ ਦੀ ਖੁਫੀਆ ਏਜੰਸੀ ਮੋਸਾਦ ਨੂੰ ਪੂਰਾ ਮਿਸ਼ਨ ਦਿੱਤਾ। ਲਿਸਟ ਬਣਾ ਕੇ ਮੋਸਾਦ ਨੇ ਕਤਲੇਆਮ ਪਿੱਛੇ ਦੇ ਇੱਕ ਇੱਕ ਅੱਤਵਾਦੀ ਨੂੰ ਲੱਭ ਕੇ ਮੌਤ ਦੀ ਨੀਂਦ ਸਵਾਇਆ। 52 ਸਾਲ ਬਾਅਦ ਵੀ ਇਹ ਘਟਨਾ ਨੂੰ ਯਾਦ ਕਰਕੇ ਲੋਕਾਂ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ।